ਮਿੱਠੀਆਂ ਗੋਲੀਆਂ ਦਿੰਦੇ ਨਹੀਂ ਇਹ, ਮਿੱਠੀਆਂ ਗੋਲੀਆਂ ਖਾਂਦੇ ਨੇ ਸਾਨੂੰ। ਕੋਈ ਦਾਰੂ ਦੇਊਗਾ ਜੀ? ਆ ਸਾਨੂੰ ਦੋ ਦਿਨ ਦਾਰੂ ਪਿਲਾ ਦੇ, ਫਿਰ ਕੀ ਕਰਨ ਦਾਰੂ ਪੀ ਕੇ? ਸਾਰੀ ਉਮਰ ਐਸ ਵੜਦੇ ਨੇ। ਭੁੱਕੀ ਦੀ ਕਾਹਨੂੰ, ਹੋਰ ਖਾਣਗੇ ਨਸ਼ੇ ਲੋਕ।
ਨਹੀਂ ਨਹੀਂ ਨਹੀਂ, ਉਹ ਦੂਏ ਮਾਰੂ ਨਸ਼ੇ ਖਤਮ ਹੋ ਜਾਣਗੇ ਉਦੋਂ।
ਉਹ ਕੋਈ ਨਹੀਂ ਨਸ਼ੇ ਹੁੰਦੇ ਖਤਮ, ਮਾਰੂ ਮੂਰੂ ਨਹੀਂ ਚੱਲੂ ਕੰਮ।
ਕਈ ਸਟੇਟਾਂ ਇਹੋ ਜਿਹੀਆਂ ਨੇ ਜਿੱਥੇ ਕਿ ਖੇਤੀ ਹੋ ਰਹੀ ਹੈ, ਪੰਜਾਬ 'ਚ ਕਿਉਂ ਨਹੀਂ ਕਰਦੇ ਜੀ ਲਾਗੂ?
ਮਿਲੇ ਮਿਲਾਏ ਹੁੰਦੇ ਨੇ ਇਹਨਾਂ ਦਾ ਤਾਂ ਇੱਕ ਲੋਕ ਵਿਖਾਵਾ।
ਹੁਣ ਵੋਟਾਂ ਆਣਗੀਆਂ, ਹਰੇਕ ਸਾਡੇ ਸਿ- ਗਰਦਨ ਰੱਖੂ ਸਿਰ ਤੇ, ਉਹ ਡਾਹ ਕਰਾਇਆ, ਵਾਹ ਕਰਾਇਆ, ਨਾਲ ਕਰਨਾ ਕਰਾਣਾ ਕੁਛ ਨਹੀਂ।
ਫਿਰ ਉਮੀਦ ਕਿੱਥੋਂ ਹੈ ਵੀ ਕਿਹੜੀ ਸਰਕਾਰ ਆਊ?
ਮੈਂ ਤਾਂ ਰੱਬ ਤੇ ਉਮੀਦ ਆ, ਉਹ ਦਊਗਾ ਤਾਂ ਰੋਟੀਆਂ ਖਾਣ ਨੂੰ, ਭੁੱਖੇ ਮਰਦੇ ਨਹੀਂ।
ਪੰਦਰਾਂ ਸੌ ਪੂਰੇ ਮਹੀਨੇ 'ਚ ਖਰਚਣਾ ਹੁੰਦਾ ਤੁਸੀਂ, ਮੈਨੂੰ ਲੱਗਦਾ ਕਿ ਪੰਜਾਹ ਰੁਪਏ ਇੱਕ ਦਿਨ ਦੇ ਗੁਜ਼ਾਰਾ ਹੋ ਜਾਂਦਾ ਇਹਦੇ ਨਾਲ।
ਹੁਣ ਸਾਡੀਆਂ ਦੋ ਪੋਤੀਆਂ ਪੜ੍ਹੀਆਂ ਲਿਖੀਆਂ ਨੇ, ਦੋ ਵਾਰੀ ਨੰਬਰ ਵੀ ਆ ਗਿਆ, ਫੇਰ ਕੈਂਸਲ ਹੋ ਜਾਂਦਾ।
ਪੰਜਾਹ ਪਚਵੰਜਾ ਸਾਲ ਤੋਂ ਲੱਗਣੀ ਹੁੰਦੀ ਆ, ਹੁਣ ਸੱਠ ਤੱਕ ਤਾਂ ਵੀ ਪਹੁੰਚਦਾ ਬੰਦਾ ਕੋਈ ਅੱਜ ਕੱਲ੍ਹ ਦੇ ਟਾਈਮ 'ਚ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਮਾਜਰੀ ਅਕਾਲੀਆਂ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਨੌਜਵਾਨ ਬੈਠੇ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਕੀ ਨਾਮ ਹੈ ਜੀ?
ਪਿਆਰਾ ਜੀ।
ਦੇਖ ਰਹੇ ਹਾਂ ਤੁਹਾਡੀ ਸੜਕ ਦਾ ਹਾਲ ਇੱਧਰ ਬਹੁਤ ਬੁਰਾ ਹੈ। ਹੁਣ ਤਾਂ ਆਮ ਆਦਮੀ ਪਾਰਟੀ ਵੀ ਆ ਗਈ, ਬਣਿਆ ਕੁਛ ਨਹੀਂ।
ਨਾ ਜੀ ਨਾ ਜੀ, ਕੋਈ ਨਹੀਂ ਬਣਿਆ ਜੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਫਿਰ ਇੱਧਰ? ਤੁਸੀਂ ਗੱਲ ਕਹਿੰਦੇ ਨਹੀਂ ਕਿਸੇ ਨੂੰ?
ਬਹੁਤ ਪਰੇਸ਼ਾਨੀ ਆ ਰਹੀ, ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਅੱਛਾ,
ਹਾਂ ਜੀ, ਜਾਂ ਪਾਣੀ ਖੜ ਜਾਂਦਾ ਜੀ, ਪਾਣੀ ਹਿੱਟੇ ਪੈਂਦੇ ਨੇ ਜੀ।
ਠੀਕ ਹੈ।
ਹਾਂ ਜੀ।
ਪਿਛਲੀਆਂ ਸਰਕਾਰਾਂ ਨਾਲੋਂ ਮਾਨ ਸਰਕਾਰ ਦੇ ਵਿੱਚ ਕੰਮਕਾਰ ਹੋਰ ਬਾ- ਬਾਕੀ ਕੰਮਕਾਰ ਵਧੀਆ ਹੋ ਰਹੇ ਨੇ?
ਹਾਂ, ਵਧੀਆ ਹੋ ਗਏ ਜੀ, ਸਾਰੇ ਵਧੀਆ ਹੋ ਗਏ।
ਅੱਛਾ, ਅੱਛਾ, ਹਾਂ।
ਬਾਕੀ ਹੁਣ ਐਤਕੀ ਦੇਖ ਲਓ ਜੀ ਕੀ ਹਾਲ ਹੋ ਰਿਹਾ।
ਤੁਹਾਡਾ ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਜੀ।
ਜੀ, ਵੀ ਇਹ ਸੜਕ ਦੀ ਗੱਲ ਕੀਤੀ ਹੈ ਮੈਂ। ਹੁਣ ਤਾਂ ਨਵੀਂ ਸਰਕਾਰ ਵੀ ਆ ਗਈ, ਪਹਿਲਾਂ ਤੇ ਇਲਜ਼ਾਮ ਸੀਗੇ ਵੀ ਇਹ ਕੰਮ ਨਹੀਂ ਕਰਦੇ ਸੜਕਾਂ ਵਗੈਰਾ। ਹਾਲਾਂਕਿ Sukhbirbadal ਕਹਿੰਦੇ ਨੇ ਕਿ ਸੜਕਾਂ ਵਗੈਰਾ ਤਾਂ ਅਸੀਂ ਬਣਾਈਆਂ ਨੇ, akalidal ਦੀ ਸਰਕਾਰ 'ਚ ਬਣੀਆਂ ਨੇ। ਤੁਸੀਂ ਕੀ ਮੰਨਦੇ ਹੋ, ਪਹਿਲਾਂ ਵਧੀਆ ਹੋਏ ਨੇ ਕੰਮ ਕਿ ਨਵੀਂ ਸਰਕਾਰ 'ਚ ਵਧੀਆ ਹੋ ਰਹੇ ਨੇ?
ਦੇਖੋ ਜੀ, ਗੱਲ ਐ ਨਾ, ਸਰਕਾਰ ਦਾ ਜਿਹੜੀ ਮਰਜ਼ੀ ਆ ਜਾਵੇ ਜੀ, ਸੜਕਾਂ ਦਾ ਇਹੀ ਹਾਲ ਰਹਿੰਦਾ। ਠੀਕ ਹੈ ਜੀ। ਹੁਣ ਜਾਂ ਹੁਣ ਪਹਿਲਾਂ ਅਕਾਲੀਆਂ ਦੀ ਸਰਕਾਰ ਆਈ ਆ, ਕੁਛ ਉਦੋਂ ਵੀ ਬੁਰਾ ਹਾਲ ਦਾ, ਫਿਰ congress ਦੀ ਸਰਕਾਰ ਰਹੀ ਆ, ਚਲੋ ਕੁਛ ਵਧੀਆ ਕੰਮ ਹੋਏ ਆ। ਹੁਣ ਆਈ ਸ- ਆਪਣਾ ਸਰਕਾਰ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਕੁਛ ਕਿਹਾ ਵੀ ਵੀ ਅਸੀਂ ਆਪਣਾ ਵਧੀਆ ਬਦਲਾਅ ਕਰਾਂਗੇ, ਪਰ ਬਦਲਾਅ ਨਹੀਂ ਆਇਆ, ਤਾਂ ਬਦਲ ਹੀ ਲੈ ਰਹੇ ਨੇ ਹੈ ਜੀ। ਪਰ ਹੁਣ ਜਾਣੀ ਕਿ ਬਦਲਾ ਦਾ ਸਰਕਾਰ ਦਾ, ਇਹ ਸੜਕ ਦਾ ਦੇਖ ਲਓ ਬੁਰਾ ਹਾਲ, ਤੁਸੀਂ ਲੰਘ ਕੇ ਹੀ ਆਏ ਹੋ, ਆਏ ਹੋ ਨਾ। ਇਹ ਕੋਈ ਸੜਕ ਲਈ ਕੋਈ ਧਿਆਨ ਨਹੀਂ ਦੇ ਰਿਹਾ, ਕੋਈ ਕੰਮ ਕਰਨੀ ਦਾ ਕੋਈ ਧਿਆਨ ਨਹੀਂ ਦੇ ਰਿਹਾ ਜੀ।
ਇਹ ਆਪਾਂ ਜੀ ਸੜਕਾਂ ਨਾਲ- ਸੜਕਾਂ ਗਲੀਆਂ ਨਾਲੇ ਜੀ ਬਾਹਰ ਨਿਕਲੇ ਤੇ ਫਿਰ ਹੋਰ ਕੰਮ ਕੀ ਹੋਣੇ ਨੇ?
ਹਾਂਜੀ। ਨਾ ਨਾ, ਉਹ ਤਾਂ ਗਲੀਆਂ ਨਾਲ ਹੀ ਜੀ ਕੰਮ ਬਸ, ਹੋਰ ਜੋ ਬ- ਗਲੀਆਂ ਸਾਫ਼ ਕਰ ਲਓ ਜਾਂ ਕੋਈ ਹੋਰ ਕਰ ਲਓ ਜੀ, ਸੜਕਾਂ ਸੁੜਕਾਂ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਦੇ ਰਿਹਾ। ਕਾਸੇ ਕਰਮ ਕਰਨੀ ਕੋਈ ਕੰਮ ਨਹੀਂ ਹੋਇਆ, ਕੋਈ ਨਵਾਂ ਕੰਮ ਵੀ ਨਹੀਂ ਕਰਿਆ ਹੋਰ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ, ਤੁਹਾਡੇ ਕੋਲ ਲੀਡਰ ਆਉਣਗੇ, ਤੁਸੀਂ ਦਿਖਾਓਗੇ ਹਾਲ ਉਹਨਾਂ ਨੂੰ?
ਹਾਲ ਤਾਂ ਲੀਡਰ ਆਪੇ ਦੇਖ ਲੈਣਗੇ, ਅਸੀਂ ਕੀ ਦਿਖਾਉਣਾ ਲੋਕ ਲੀਡਰਾਂ ਨੂੰ ਹੈਂ। ਹੁਣ ਤੁਸੀਂ ਵੀ ਦੇਖਦੇ ਹੋ, ਤੁਸੀਂ ਵੀ ਆਏ ਹੋ, ਤੁਸੀਂ ਵੀ ਹਾਲ ਦੇਖੇ ਹੈ ਕਿਸ ਤਰ੍ਹਾਂ ਕੋਈ ਇਹ ਬੰਦਾ ਕੋ- ਕਿਵੇਂ ਲੰਘ ਰਿਹਾ, ਕਿਵੇਂ ਨਹੀਂ, ਉਹ ਕੋਈ ਕੋਈ ਹਾਦਸਾ ਹੋ ਜਾਂਦਾ, ਕੋਈ ਕੁਛ ਹੋ ਜਾਂਦਾ। ਸੜਕਾਂ ਦਾ
ਲੰਘ ਕੇ ਉਹਨਾਂ ਨੇ ਲੰਘ ਕੇ ਉਹਨਾਂ ਨੇ ਆਹ ਸੜਕ ਤੋਂ ਆਉਣਾ ਹੈ, ਆ ਕੇ ਤੁਹਾਨੂੰ ਕਹਿਣਾ ਵੋਟਾਂ ਪਾ ਦਿਓ।
ਵੋਟਾਂ ਤਾਂ ਫਿਰ ਹੁਣ ਉਹ ਲੋਕ ਬਸ ਬ- ਉਹੀ ਕੋਈ ਹੋਰ ਲਾਰਾ ਲਾ ਦੇਣਗੇ, ਅਸੀਂ ਪਹਿਲਾਂ ਬਦਲਾਓ, ਨਵੀਂ ਸਰਕਾਰ ਆਊਗੀ ਅਸੀਂ ਬਦਲਾਓ ਕਰਾਂਗੇ, ਅਸੀਂ ਐਂ ਕਰਾਂਗੇ, ਫਲਾਣਾ ਕਰਾਂਗੇ। ਉਹਦਾ ਸਿਰਫ ਲਾਰੇਬਾਜ਼ੀ ਹੋਈ, ਹੋਰ ਕੁਛ ਨਹੀਂ ਗਾ।
ਪਿਛਲੀਆਂ ਠੀਕ ਸੀ ਸਰਕਾਰਾਂ ਮਾੜੀਆਂ ਮੋਟੀਆਂ ਕਿ ਉਹਨਾਂ ਨੇ ਕੱਖ ਵੀ ਨਹੀਂ ਕਰਿਆ?
ਆਹ ਸਰਕਾਰਾਂ ਪਿਛਲੀਆਂ ਠੀਕ ਦੀਆਂ ਕਰੇ ਰਹੀਆਂ ਦੀਆਂ, ਸੁਣਦੀ ਤੇ ਸੁਣਵਾਈ ਵੀ ਹੁੰਦੀ ਸੀ। ਹਾਂ, ਹੁਣ ਤਾਂ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਗਾ। ਕੋਈ ਹੁਣ ਗੁੰਡਾਗਰਦੀ ਜ਼ਿਆਦਾ ਵੱਧ ਗਈ ਹੈਂ। ਕੋਈ ਦੇਖ ਲਓ ਤੁਹਾਡੇ ਸਾਹਮਣੇ ਆਮ ਦੇਖ ਲਓ, ਕੋਈ ਗੋਲੀਆਂ ਮਾਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਲੁੱਟਾਂ ਖੋਹਾਂ ਕਰ ਰਿਹਾ। ਤੁਸੀਂ ਵੀ ਦੇਖਦੇ ਹੋ, ਅਖਬਾਰ ਵੀ ਪੜ੍ਹਦੇ ਆ, ਅਖਬਾਰਾਂ 'ਚ ਰੋਜ਼ ਕੋਈ ਨਵੀਂ ਨਾ ਕੋਈ ਸਕੀਮ ਆਈ ਹੋ ਰਹਿੰਦੀ ਆ।
ਮਤਲਬ ਜਿਹੜਾ ਲਾ ਐਂਡ ਆਰਡਰ ਸੀਗਾ, ਤੁਸੀਂ ਮੰਨਦੇ ਹੋ ਵੀ ਮਾਨ ਸਰਕਾਰ ਤੋਂ ਸੰਭਲ ਨਹੀਂ ਰਿਹਾ, ਪਹਿਲਾਂ ਵਾਲੇ ਮੁੱਖ ਮੰਤਰੀ ਨੇ ਸੰਭਿਆ ਹੋਇਆ ਸੀ, ਇਹ ਕਹਿਣਾ ਚਾਹੁੰਦੇ ਹੋ?
ਚਲੋ ਸਾਂਭਿਆ ਤਾਂ ਹੁਣ ਸ- ਮੁੱਖ ਮੰਤਰੀ ਦਾ ਚਲੋ ਫਰਜ਼ ਹੁੰਦਾ ਸੀ ਸਾਂਭਣ ਦਾ, ਹੁਣ ਸਾਂਭੇ ਨਾ ਸਾਂਭੇ ਉਹਦਾ ਹੁਣ ਲੋ ਜਨਤਾ ਦੀ ਮਰਜ਼ੀ ਹੈ। ਹੁਣ ਅੱਗੇ ਆ ਜਿਹੜੀ ਜਨਤਾ ਆਊਗੀ, ਆਵੇ ਵੋਟ ਦੇਖ ਕੇ ਪਾਊਗੀ ਕਿੱਥੇ ਪਾਉਣੀ ਆ ਜਨਤਾ ਨੇ, ਤਾਂ ਜਨਤਾ ਦੇ ਹੱਥ ਆਉਣਾ। ਪਹਿਲਾਂ ਵੀ ਜਨਤਾ ਨੇ ਪਾਸਾ ਪਲਟਿਆ ਦਾ ਕੁਛ ਮਾੜਾ ਜਿਹਾ ਮੋਟਾ ਬਈ ਚਲੋ ਕੁਛ ਲੋਕ ਵੀ ਤੰਗ ਹੋ ਗਏ ਤੇ ਕੁਛ ਲੋਕ ਤੰਗ ਵੀ ਕਰ ਲਏ ਤੇ ਹੁਣ ਹੁਣ ਜ਼ਿਆਦਾ ਤੰਗ ਹੋ ਗਏ।
ਇਹ ਮਤਲਬ ਲੋਕਾਂ 'ਚ ਜਾਗਰਤੀ ਕਿਵੇਂ ਆਈ ਹੈ? ਪਹਿਲਾਂ ਅਕਾਲੀ ਕਾਂਗਰਸ ਨੂੰ ਦੇਖਦੇ ਰਹੇ ਨੇ, ਨਵੀਂ ਧਿਰ ਆ ਗਈ ਤਾਂ ਆਈ ਹੈ ਕਿ ਕਿਸਾਨੀ ਅੰਦੋਲਨ ਕਰਕੇ ਆਈ ਹੈ ਜਾਗਰਤੀ ਲੋਕਾਂ 'ਚ?
ਇਹ ਦੇਖੋ, ਇਹ ਕਿਸਾਨੀ ਅੰਦੋਲਨ ਤਾਂ ਹੁਣ ਸਾਰੇ ਲੀਡਰ ਜਾਂਦੀ ਤੇ ਕਿਸਾਨਾਂ ਨਾਲ ਤਾਂ ਖੜੀ ਤੇ। ਹੁਣ akalidal ਵਾਲੇ ਤੇ ਉਹਨਾਂ ਵੀ ਅਸਤੀਫਾ ਦੇ ਕੇ ਪਾਰਟੀ ਚੋਂ ਉੱਧਰੋਂ ਅੰਦੋਲਨ ਚ ਆ ਗਏ ਤੇ congress ਵਾਲੇ ਵੀ ਜਾਂਦੇ ਰਹੇ ਆ। ਬਸ ਕੁਛ ਆ ਥੋੜ੍ਹੇ ਜਿਹੇ ਭਈਆ ਆਮ ਆਦਮੀ ਪਾਰਟੀ ਵਾਲੇ ਜਿਹੜਾ ਡਾ- ਭਈਆ ਕੇਜਰੀਵਾਲ ਆ, ਉਹ ਕੁਛ ਜ਼ਿਆਦੇ ਦਾ ਧਰਨਿਆਂ ਦੇ ਵਿੱਚ ਹੋਇਆ ਦਾ ਅੰਦੋਲਨ ਦੇ ਵਿੱਚ, ਉਹ ਉਹ ਉਹਨੂੰ ਅੰਨਾ ਹਜ਼ਾਰੇ ਨੂੰ ਧੋਖਾ ਦੇ ਕੇ ਇਹਨਾਂ ਨੇ ਆਪਣਾ ਉਹ ਵਿਚਾਰਾ ਬਾਹਰ ਕੱਢ ਤਿਆ। ਉਹ ਉਸ ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾ ਲਈ। ਇਹ ਹੋਇਆ ਬਸ, ਹੋਰ ਕੁਛ ਨਹੀਂ ਹੋਇਆ। ਬਸ ਇਹਨਾਂ ਨੇ ਬਸ ਆਪਣਾ ਸੱਤਾ ਹਾਸਲ ਕਰ ਲਈ ਜੀ, ਇਹਨਾਂ ਨੇ ਸੱਤਾ ਹਾਸਲ ਕਰਨੀ ਸੀ, ਉਹ ਕਰ ਲਈ ਬਸ।
ਜਿਹੜੇ ਕਰਪਸ਼ਨ ਵਾਲੇ ਫੜ ਰਹੇ ਨੇ ਲੀਡਰ, ਕਰਪਸ਼ਨ ਵਾਲੇ ਲੀਡਰ ਫੜ ਰਹੇ ਨੇ ਬਹੁਤ ਜ਼ਿਆਦਾ ਹਨਾ, ਕਈ ਅੰਦਰ ਵੀ ਗਏ ਨੇ, ਬਾਹਰ ਵੀ ਆਏ ਨੇ।
ਉਹ ਤਾਂ ਲੀਡਰ ਤਾਂ ਦੇਖੋ ਇਹ ਸਭ ਮਿਲੇ ਮਿਲਾਏ ਹੁੰਦੇ ਨੇ ਇਹਨਾਂ ਦਾ ਤਾਂ ਇੱਕ ਬ- ਲੋਕ ਵਿਖਾਵਾ। ਹੁਣ ਪੈਸਾ ਕਿਹਦੇ ਕੋਲ ਨਹੀਂ ਹੁੰਦਾ ਹੈਗਾ, ਸਾਰਿਆਂ ਕੋਲ, ਲੀਡਰਾਂ ਕੋਲ ਜ਼ਿਆਦਾ ਪੈਸਾ ਲੀਡਰਾਂ ਕੋਲ ਆ। ਜੇ ਮਾੜੀ ਉਹ ਹੇਰਾ ਫੇਰੀ ਹੋ ਜੇ, ਉਹ ਲੀਡਰ ਫੜ ਲਿਆ ਵੀ ਐਂ ਫਲਾਣਾ, ਉਹ ਤਾਂ ਬਸ ਤੁਹਾਨੂੰ ਪਤਾ ਹੀ ਹੈ ਇਹਦਾ, ਤੁਸੀਂ ਵੀ ਆਪ ਜਾਣੀ।
ਵੀ ਜਾਂ ਤਾਂ ਇਹ ਪੈਸੇ ਨੇ ਜਿਹੜੇ ਇਹਨਾਂ ਤੋਂ ਬਰਾਮਦ ਕਰਕੇ ਉਹ ਸਰਕਾਰੀ ਖਜ਼ਾਨੇ ਜਮ੍ਹਾਂ ਕਰਵਾਉਣ।
ਉਹ ਕਿਸ- ਦਿਖਿਆ ਤਾਂ ਹੈ ਨਹੀਂ ਖਜ਼ਾਰੀ ਜਾਂ ਖ- ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਇਆ ਵਾ, ਦਿਖਾਏ ਤਾਂ ਸਹੀ ਵੀ ਕੋਈ ਹਾਂ ਵੀ ਇਹ ਖਜ਼ਾਨਾ ਜਮ੍ਹਾਂ ਹੋਇਆ, ਜਾਂ ਕੋਈ ਕੋਈ ਹੋਰ ਕਿਸੇ ਜ- ਅ- ਪਿੰਡਾਂ ਵਾਸਤੇ ਕੁਛ ਦਿਆ ਵਾ ਹੋਵੇ ਵੀ ਹਾਂ ਵੀ ਇਹਦਾ ਇਹ ਤੋਂ ਲੀਡਰ ਤੋਂ ਖੋਹ ਕੇ ਪੈਸਾ ਵੀ ਪਿੰਡਾਂ 'ਚ ਵੰਡ ਰਹੇ ਨੇ। ਕੋਈ ਵੰਡਿਆ ਦਿਖਿਆ? ਕੋਈ ਕੋਈ ਨਹੀਂ ਵੰਡਿਆ ਹੈਗਾ। ਉਹਦਾ ਸਿਰ ਬਸ ਇੰਨਾ ਪੈਸਾ ਆ ਗਿਆ, ਆਹ ਕ- ਕਰਜ਼ਾ ਫੇਰ ਪੰਜਾਬ ਸਿਰ ਇੰਨਾ ਚੜਿਆ ਹੋਇਆ, ਚੜਿਆ ਹੋਇਆ ਕਿ ਨਹੀਂ ਚੜਿਆ ਹੋਇਆ? ਕੋਈ ਕੰਮ ਕਰਨੀ ਆ, ਬਜ਼ੁਰਗ ਵਿਚਾਰੇ ਬੈਠੇ ਨੇ ਵਿਚਾਰੇ ਵਿਹਲੇ, ਕੋਈ ਕੋਈ ਪਿਲਸਣ ਦਾ ਕੋਈ ਕੋਈ ਕੁਛ ਨਾ ਕੋਈ ਵਾਸਤਾ ਕੁਛ ਨਹੀਂ ਹੋ ਰਿਹਾ।
ਕੋਈ ਨਹੀਂ ਕਰਦੇ ਗੱਲ। ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਜੀਤ ਸਿੰਘ ਹੈ ਜੀ।
ਪੈਨਸ਼ਨ ਵਗੈਰਾ ਮਿਲ ਰਹੀ ਹੈ ਤੁਹਾਨੂੰ?
ਮਿਲਦੀ ਹੈ ਜੀ।
ਅੱਛਾ, ਉਹ ਕਹਿੰਦੇ ਪੱਚੀ ਸੌ ਕਰਾਂਗੇ, ਪੰਦਰਾਂ ਸੌ ਮਿਲ ਰਹੀ ਹੈ ਮੈਨੂੰ ਲੱਗਦਾ।
ਪੰਦਰਾਂ ਪੰਦਰਾਂ ਸੌ ਹੀ ਮਿਲ ਰਿਹਾ ਜੀ। ਕਹਿੰਦੇ ਤਾਂ ਹੈਗੇ ਤੇ ਵੀ ਪੱਚੀ ਸੌ ਕਰਾਂਗੇ ਕੋਈ ਸਹਿ।
ਪੰਦਰਾਂ ਸੌ ਪੂਰੇ ਮਹੀਨੇ 'ਚ ਖਰਚਣਾ ਆਉਂਦਾ ਤੁਸੀਂ, ਮੈਨੂੰ ਲੱਗਦਾ ਕਿ ਪੰਜਾਹ ਰੁਪਏ ਇੱਕ ਦਿਨ ਦੇ ਗੁਜ਼ਾਰਾ ਹੋ ਜਾਂਦਾ ਇਹਦੇ ਨਾਲ।
ਗੁਜ਼ਾਰਾ ਕਿੱਥੋਂ ਹੋ ਜੂਗਾ ਜੀ? ਤੁਸੀਂ ਆਪੇ ਦੇਖੋ ਮਹਿੰਗਾਈ ਕਿੰਨੀ ਹੈ। ਹੈ ਜੀ।
ਹੋਰ ਬਹੁਤ ਔਖਾ ਜੀ।
ਪੰਜਾਹ ਰੁਪਏ ਚ ਤਾਂ ਦੋ ਕੱਪ ਚਾਹ ਹੁੰਦੀ ਹੈ ਮਸਾਂ।
ਹਾਂ ਜੀ, ਉਹ ਤਾਂ ਹੈ ਹੀ ਹੋ ਜੀ।
ਅੱਛਾ, ਨਹੀਂ ਫਿਰ ਇਹਦੇ ਨਾਲੋਂ ਜਿਹੜੇ ਪਹਿਲਾਂ ਸੀਗੇ ਉਹ ਠੀਕ ਸੀਗੇ?
ਪਹਿਲਾਂ ਵੀ ਠੀਕ ਹੀ ਸੀ ਜੀ, ਹੁਣ ਵੀ ਠੀਕ ਹੀ ਆ। ਪਹਿਲਾਂ ਤੇ ਵਿਚਾਰੇ ਢਾਈ ਸੌ ਦਿੰਦੇ ਸੀਗੇ ਅਕਾਲੀ ਪਾਰਟੀ ਵਾਲੇ ਜਦੋਂ।
ਕਹਿੰਦੇ ਵੀ ਅੱਜ ਕੱਲ੍ਹ ਦੇ ਬਜ਼ੁਰਗ ਨੇ ਜਿਹੜੇ ਉਹ ਪ੍ਰਕਾਸ਼ ਬਾਦਲ ਜੀ ਨੂੰ ਯਾਦ ਕਰਦੇ ਨੇ, ਤੁਸੀਂ ਕਰਦੇ ਹੋ?
ਉਹ ਐਂ ਤਾਂ ਕਰਦੇ ਹੀ ਆ ਜੀ, ਵਿਚਾਰੇ ਨੇ ਆਟਾ ਦਾਲ ਦਿੰਦੇ ਸੀਗੇ, ਹੋਰ ਚੰਗੇ ਸੀਗੇ ਵਿਚਾਰੇ।
ਹੂੰ ਤੇ ਕਣਕ ਮਿਲਦੀ ਸੀਗੀ।
ਹੁਣ ਹੁਣ ਆ ਦੋ ਰੁਪਈਏ ਦੋ ਰੁਪਈਏ ਵਾਲੀ ਉਹ ਵੀ ਨਹੀਂ ਮਿਲਦੀ ਹੁਣ।
ਅੱਛਾ, ਇਹ ਕਹਿੰਦੇ ਵੀ ਆਟਾ ਵੀ ਦੇਵਾਂਗੇ ਅੱਗੇ, ਇਹ ਆਟਾ ਵੀ ਦੇਣਗੇ ਅੱਗੇ ਕਹਿੰਦੇ ਨੇ ਘਰ ਘਰ ਚ।
ਫਰੀ ਫਰੀ ਵਾਲੀ ਮਿਲਦੀ ਹੈ ਜੀ ਹੁਣ। ਦੇਖੋ ਹੁਣ ਆਟਾ ਦੇਣਗੇ, ਇਹਨੀ ਮਰਜ਼ੀ ਅਗਲੀ। ਹਾਂ, ਉਹਨਾਂ ਦੀ ਆਪਣੀ ਮਰਜ਼ੀ ਹੈ ਜੀ, ਹੁਣ ਸਾਡੇ ਕਿਹੜਾ ਵੱਸ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਤਾਂ ਸੌ ਪਰ ਇੱਧਰ ਫੜਾ ਲਓ ਜੀ। ਮੈਂ ਨਹੀਂ ਗੱਲ ਕੋਈ ਨਹੀਂ ਹੋਰ ਇਹਨਾਂ ਨੇ ਕੀ ਕਰਨਾ।
ਨਹੀਂ, ਕੋਈ ਗੱਲ ਨਹੀਂ, ਸਧਾਰਨ ਗੱਲਬਾਤ ਹੀ ਹੁੰਦੀ ਹੈ। ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ, ਪਹਿਲਾਂ ਕੰਮ ਕਾਰ ਵਧੀਆ ਹੋਏ ਨੇ ਪਿੰਡ 'ਚ?
ਨਵਾਂ ਯਾਰ।
ਹੈਂ? ਅੱਛਾ, ਅੱਗੋਂ ਅੱਗੋਂ ਫੇਰ ਚੋਣਾਂ ਆ ਰਹੀਆਂ ਨੇ ਪੰਚਾਇਤੀ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਇੱਧਰ ਕਰੋ ਜੀ ਗੱਲ।
ਨਹੀਂ ਨਹੀਂ, ਤੁਹਾਡੀ ਤੁਹਾਡੇ ਵਿਚਾਰ ਉਹਨਾਂ ਤੁਹਾਡੇ ਨਾਲ ਨੇ ਨਾ ਜੀ।
ਨਾ, ਮੈਂ ਨਾ ਮੈਂ ਤਾਂ ਬਿਮਾਰ ਬੰਦਾ ਜੀ, ਮੇਰਾ ਆਪਰੇਸ਼ਨ ਹੋਇਆ।
ਤੁਹਾਡਾ ਕੀ ਨਾਮ ਹੈ ਜੀ?
ਨਾ ਤਾਂ ਨਛੱਤਰ ਸਿੰਘ ਹੈ, ਨਛੱਤਰ ਸਿੰਘ ਹੈ।
ਹਾਂਜੀ, ਅੱਛਾ, ਪੰਚਾਇਤੀ ਚੋਣਾਂ ਆ ਰਹੀਆਂ ਨੇ ਹਨਾ, ਤੇ ਹੁਣ ਤੱਕ ਜਿਹੜੀ ਪੰਚਾਇਤ ਰਹੀ ਹੈ, ਚੱਲ ਰਹੀ ਹੈ, ਵਧੀਆ ਉਹਨੇ ਕੰਮ ਕਰ?
ਪੰਚਾਇਤ ਦਾ ਕੰਮ ਦੇਖੋ ਜੀ, ਜਿਹੜਾ ਸਰਪੰਚ ਬਣ ਜਾਂਦਾ, ਮੈਂਬਰ ਬਣ ਜਾਂਦਾ, ਉਹ ਆਪਣਾ ਆਪਣਾ ਤੇਰਾ ਮੇਰਾ, ਗਰੀਬਾਂ ਨੂੰ ਕੌਣ ਪੁੱਛਦਾ? ਕੋਈ ਬੰਦਾ ਜਿਹੜਾ ਉਹਨਾਂ ਦੇ ਨਾਲ ਦਾ ਹੁੰਦਾ ਉਹਦਾ ਕੰਮ ਹੋ ਜਾਂਦਾ, ਬਾਕੀ ਤੇ ਫਿਰੀ ਜਾਂਦੇ ਨੇ। ਹੁਣ ਸਾਡੀਆਂ ਦੋ ਪੋਤੀਆਂ ਪੜ੍ਹੀਆਂ ਲਿਖੀਆਂ ਨੇ, ਦੋ ਵਾਰੀ ਨੰਬਰ ਵੀ ਆ ਗਿਆ, ਫੇਰ ਕੈਂਸਲ ਹੋ ਜਾਂਦਾ।
ਅੱਛਾ, ਜਿਹੜੀ ਨੌਕਰੀਆਂ ਵੀ ਦੇ ਰਹੀ ਹੈ ਮਾਨ ਸਰਕਾਰ ਹੈ ਨਾ ਵੱਖ-ਵੱਖ ਵਿਭਾਗਾਂ ਦੇ ਵਿੱਚ, ਤੁਸੀਂ ਕਹਿੰਦੇ ਹੋ ਵੀ ਮਿਲੀ ਨਹੀਂ ਹੈਗੀ ਨੰਬਰਾਂ ਦੀ ਘਾਟ ਕਰਕੇ,
ਦੋ ਨਾ ਨੰਬਰ ਪੂਰੇ, ਸਾਰਾ ਕੁਝ ਹੋਇਆ ਵਾ।
ਤੇ ਕੀ ਕਾਰਨ ਹੈ?
ਪਤਾ ਨਹੀਂ ਹੁਣ ਕੀ ਕਰਨਾ, ਹੁਣ ਪਿੱਛੋਂ ਹੋ ਜਾਂਦਾ, ਪਿੱਛੋਂ ਹੀ ਹੋ ਜਾਂਦੀ ਕੋਈ ਗੜਬੜ ਸਭ। ਹਾਂ, ਦੋ ਵਾਰੀ ਆ ਗਿਆ ਸਾਡੇ ਕੋਲ ਇੱਕ।
ਨਸ਼ੇ ਦਾ ਮੁੱਦਾ ਵੀ ਹੈ ਬਹੁਤ ਵੱਡਾ ਪੰਜਾਬ 'ਚ ਹੈ ਹਨਾ, ਨੌਜਵਾਨਾਂ ਦੀ ਮੌਤ ਹੁੰਦੀ ਹੈ ਨਸ਼ੇ ਨਾਲ ਵੀ, ਕੀ ਮੰਨਦੇ ਹੋ ਇਹਦਾ ਕਾਰਨ ਕੀ ਹੈ?
ਵੈਸੇ ਨਸ਼ੇ ਤਾਂ ਸਾਡੇ ਪਿੰਡ 'ਚ ਬਹੁਤ ਘੱਟੇ ਨੇ, ਕੋਈ ਖਾਸ ਨਹੀਂ ਹੈ।
ਅੱਛਾ,
ਕੋਈ ਸ਼ਾਮ ਨੂੰ ਮੁੰਡੇ ਦਾਰੂ ਦੂਰੂ ਮਾੜੀ ਮੋਟੀ ਪੀ ਲੈਂਦੇ ਨੇ, ਬਾਕੀ ਹੋਰ ਨਸ਼ਾ ਕੋਈ ਹੈ ਨਹੀਂ।
ਨੌਜਵਾਨ ਬਚੇ ਹੋਏ ਨੇ।
ਹਾਂ, ਬੱਚੇ।
ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਆ ਜੀ।
ਮਤਲਬ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਹੁਣ ਵੀ ਦੇਖ ਰਹੇ ਹੋ, ਫਰਕ ਲੱਗਿਆ ਕੋਈ?
ਸਭ ਦੇਖਿਆ ਨੇ ਜੀ, ਦੇਖ ਰਹੇ ਆ, ਕੋਈ ਫਰਕ ਸਾਡੇ ਬੇਕਾਰ ਨੇ ਸਾਰੇ ਸਰਕਾਰਾਂ ਸਾਡੇ ਭਾ ਦਿੰਦੇ ਇਹ ਬਈ ਬੇਕਾਰ। ਬਾਕੀ ਜਿਹੜੇ ਪਿੰਡ ਦੇ ਸਰਪੰਚ ਵਿੱਚ ਉਹ ਵੀ ਬੇਕਾਰ ਨੇ ਸਾਡੇ ਪਾਸ ਤਾਂ, ਸਾਨੂੰ ਕਿਹੜਾ ਸੁਣਦਾ। ਕਹਿੰਦੇ ਪੈਂਹਠ ਸਾਲ ਦੇ ਸਮੱਸਿਆ ਕਿ ਸਾਰੀ ਸਮੱਸਿਆ ਹੁਣ ਜਿਵੇਂ ਕਹਿੰਦੇ ਪੈਂਹਠ ਸਾਲ ਦੇ ਨੂੰ ਪਿਲਸਣ ਲੱਗਣੀ ਚਾਹੀਦੀ ਆ, ਪੈਂਹਠ ਦੇ ਨੂੰ ਕਹਿੰਦੇ ਪੈਂਹਠ, ਹੁਣ ਸੱਠ ਤੇ ਸੱਠ ਤੱਕ ਤਾਂ ਕੋਈ ਬੰਦਾ ਜਾਂਦਾ ਹੀ ਨਹੀਂ ਹੁਣ।
ਤੁਹਾਡੀ ਤੁਹਾਡੀ ਸਮੱਸਿਆ ਕੀ ਹੈ? ਸੱਠ ਸਾਲ। ਹਾਂ,
ਜਿਹੜਾ ਨੌਜਵਾਨ ਕਿਹੜਾ ਹੁਣ ਪਿਲਸਣ ਖਾ ਲੂਗਾ? ਪੰਜਾਹ ਪਚਵੰਜਾ ਸਾਲ ਤੋਂ ਲੱਗਣੀ ਚਾਹੀਦੀ ਆ, ਹੁਣ ਸੱਠ ਤੱਕ ਤਾਂ ਨਹੀਂ ਪਹੁੰਚਦਾ ਬੰਦਾ ਕੋਈ ਅੱਜ ਕੱਲ੍ਹ ਦੇ ਟਾਈਮ 'ਚ। ਕੀ ਕਰੂਗਾ ਉਹ?
ਇਹ ਵੀ ਠੀਕ ਹੈ, ਠੀਕ ਠੀਕ ਗੱਲ ਕਹੀ ਆ ਵੀ ਤੁਸੀਂ, ਠੀਕ ਹੈ।
ਹੈ ਜੀ। ਹੁਣ ਅਜੇ ਹੁਣ ਜਿਹੜੇ ਹੁਣ ਦੀ ਮੇਰੇ ਵਾਰੀ ਪੀੜ੍ਹੀ ਆ, ਅੱਜ ਤਾਂ ਮੈਂ ਸੱਠ ਤੇ ਟੱਪ ਟੱਪ ਹੀ ਨਹੀਂ ਬੁਲਾਉਂਦਾ। ਅਸੀਂ ਕਿਹੜੀ ਦੇਖਾਂਗੇ ਉੱਪਰ?
ਤੇ ਟੱਪ ਕਿਉਂ ਨਹੀਂ ਰਹੇ ਉੱਪਰ, ਕਿਉਂ ਨਹੀਂ ਟੱਪ ਰਹੇ?
ਸਾਨੂੰ ਕੋਈ ਖਾਣ ਨੂੰ ਨਹੀਂ ਮਿਲਦਾ, ਕੀ ਚੀਜ਼ਾਂ ਸਾਨੂੰ ਕਾਲ ਕੱਲੀ ਖਾ ਲਾਂਗੇ ਸਾਰੀ ਕੀ ਅਸੀਂ ਨਹੀਂ ਖਾ ਸਕਦੇ, ਇੰਨਾ ਮਹਿੰਗਾ। ਹੋਰ ਦੁੱਧ ਇੰਨਾ ਮਹਿੰਗਾ ਹੋਇਆ ਵਾ, ਗਰੀਬ ਬੰਦਾ ਕੀ ਖਾਊਗਾ? ਮਹਿੰਗਾਈ ਨੇ ਲੱਕ ਤੋੜ ਕੇ ਸਾਡੇ।
ਹੂੰ।
ਹੋਰ ਦੱਸੋ।
ਨਹੀਂ,
ਪੰਚਾਇਤਾਂ ਜਿਹੜੇ ਹੁਣ ਆਉਂਦੇ ਲੀਡਰ ਫੀਡਰ ਹਰ ਇੱਕ ਗੱਲ ਆ ਕੇ ਸਾਨੂੰ ਐਂ ਦਾਂਗੇ ਐਂ ਦਾਂਗੇ। ਆ ਜਿਹੜੇ ਹੁਣ ਆਹ ਪਾਰਟੀ ਆਈ ਤੀ, ਆਹ ਕਹਿੰਦੀ ਤੁਹਾਡੇ ਮਤਲਬ ਉਹ ਮੰਗਿਆ ਜਿਹੜੇ ਕੁੜੀਆਂ ਨੂੰ ਧੀਆਂ ਨੂੰ ਪੈਸੇ ਮਿਲਣਗੇ, ਹਜ਼ਾਰ ਰੁਪਈਆ ਮਿਲੂਗਾ, ਉਹ ਵੀ ਨਹੀਂ ਦਿੱਤੇ ਇਹਨਾਂ ਨੇ, ਢਾਈ ਸਾਲ ਹੋ ਗਏ।
ਔਰਤਾਂ ਨੂੰ ਕਹਿੰਦੇ ਸੀ ਹਜ਼ਾਰ ਰੁਪਇਆ। ਹਾਂ, ਨਹੀਂ ਤੁਹਾਨੂੰ ਲੱਗਦਾ ਮਿਲ ਅੱਗੇ ਤਿੰਨ ਸਾਲ ਪਏ ਨੇ, ਦੇਣਗੇ?
ਔਰਤਾਂ ਨੂੰ ਉਹਨਾਂ ਦਾ ਮਿਲਣੇ ਚਾਹੀਦੇ, ਸਾਨੂੰ ਤਾਂ ਕੀ ਮਿਲਣਾ ਦੇ? ਇੱਕ ਮੈਂ ਸਾਨੂੰ ਉਮੀਦ ਨਹੀਂ ਵੀ ਦੇਣਗੇ ਨਹੀਂ ਦੇਣਗੇ ਇਹ।
ਅੱਛਾ
ਜਾਂ ਢਾਈ ਸਾਲ ਦਾ ਲੰਘੇ ਗਏ ਇਹਨਾਂ ਦੇ, ਕੀ ਦੇਣਗੇ ਹੁਣ ਇਹ?
ਅੱਛਾ।
ਹੁਣ ਤੇ ਪਹਿਲਾਂ ਦਿੱਤੇ ਨਹੀਂ ਆਟਾ।
ਨਹੀਂ, ਆਟਾ ਆਟਾ ਵੀ ਕਹਿੰਦੇ ਨੇ ਘਰ ਘਰ ਚ ਦੇਣ।
ਆਟਾ ਇਹ ਤਾਂ ਮਾਂ ਦੇ ਲਈ ਖੋਲ੍ਹਣ ਨੂੰ ਫਿਰ ਰਹੇ ਸਾਡੇ ਤੇ ਹੁਣ ਸਭ ਚੀਜ਼ਾਂ ਵੀ ਸਾਡੀ ਜਿਹੜੀ ਉਹ ਵੀ ਕਢਾਉਣ ਫਿਰਦੇ ਨੇ। ਹੁਣ ਵੋਟਾਂ ਆਉਣਗੀਆਂ, ਹਰੇਕ ਸਾਡੇ ਸਿ- ਗਰਦਨ ਰੱਖੂ ਸਿਰ ਤੇ, ਉਹ ਡਾਹ ਕਰਾਇਆ ਵਾਹ ਕਰਾਇਆ ਨਾਲ ਕਰਨਾ ਕਰਾਉਣਾ ਕੁਛ ਨਹੀਂ।
ਨਹੀਂ, ਫਿਰ ਲੋਕ ਗੱਲਾਂ 'ਚ ਕਿਵੇਂ ਆ ਜਾਂਦੇ ਨੇ ਇਹਨਾਂ ਦੇ 'ਚ?
ਗੱਲਾਂ ਲੋਕ ਸਾਨੂੰ ਮਿੱਠੀਆਂ ਗੋਲੀਆਂ ਦਿੰਦੇ ਲਈ, ਇਹ ਮਿੱਠੀਆਂ ਗੋਲੀਆਂ ਖਾਂਦੇ ਨੇ ਸਾਨੂੰ ਆ ਕੇ, ਮਿੱਠੀਆਂ ਗੋਲੀਆਂ, ਫਿਰ ਆਹ ਕਰਾ ਦਾਂਗੇ ਵਾਹ ਕਰਾ ਦਾਂਗੇ, ਕਰਦੇ ਕਰਦੇ ਕੱਖ ਨਹੀਂ ਗੇ।
ਹਾਂ, ਮਤਲਬ ਪਹਿਲਾਂ ਵੀ ਸਰਕਾਰਾਂ ਦੇਖੀਆਂ ਨੇ। ਮੁੱਖ ਮੁੱਖ ਫਿਰ ਐਂ ਦੱਸੋ ਵੀ ਮੁੱਖ ਮ- ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਦੇਖਿਆ, ਕੈਪਟਨ ਨੂੰ ਵੀ, ਚੰਨੀ ਨੂੰ ਵੀ ਦੇਖਿਆ ਤੇ ਭਗਵੰਤ ਮਾਨ ਨੂੰ ਵੀ।
ਬਹੁਤ ਸਰਕਾਰ, ਮੈਂ ਕਹਿੰਦਾ ਸਾਡਾ ਕੱਖ ਨਹੀਂ ਕਰੀ ਸਰਕਾਰ ਨੇ। ਮੈਂ ਨਾ ਸਾਰਿਆਂ ਨੂੰ ਬੇਕਾਰ ਗਿਣਦਾ ਜੀ, ਸਾਰੇ ਬੇਕਾਰ, ਸਭ ਬੇਕਾਰ ਵਾਢੇ ਤੇ ਉਹ ਬੇਕਾਰ ਸਾਡੇ ਪਾਸ।
ਨਹੀਂ, ਫਿਰ ਮਤਲਬ ਹੁਣ ਤੱਕ ਜੇ ਕਿਸੇ ਵੀ ਸਰਕਾਰ 'ਚ ਕੁਝ ਨਹੀਂ ਹੋਇਆ, ਫਿਰ ਲੋਕ ਉਮੀਦ ਕਿੱਥੋਂ ਕਰਨਾ?
ਉਮੀਦ ਕਿਤੇ ਵੀ ਨਹੀਂ, ਉਮੀਦ ਤਾਂ ਟੁੱਟ ਗਈ ਸਾਡੇ ਤਾਂ। ਸਾਨੂੰ ਤਾਂ ਉਮੀਦ ਹੈ ਨਹੀਂ, ਲਾਲਚ ਦਿੰਦੇ ਨੇ ਸਾਨੂੰ ਜ਼ਰੂਰ ਜਾਂ ਜਾਂ ਨੇੜੇ ਆ ਜਾਂਦੇ ਨੇ ਵੋਟਾਂ। ਪਿੰਡ ਵਾਲੇ ਕਹਿੰਦੇ ਸਰਪੰਚ ਪਿੰਡ ਲੈ ਕੇ ਵੋਟਾਂ ਤੁਹਾਨੂੰ ਪਲਾਟ ਦੇ ਦਾਂਗੇ ਜੀ, ਫਲਾਣਾ ਕਰ ਦਾਂਗੇ, ਦੱਸ ਕਿਹੜਾ ਪਲਾਟ ਦਿੰਦੇ ਸਾਨੂੰ?
ਅਸੀਂ ਤਾਂ ਜੀ ਦਿਹਾੜੀ ਕਰਨੀ ਹੈ, ਦਿਹਾੜੀ।
ਇਹ ਵੀ ਮੰਨਦੇ ਹੋ ਵੀ ਜਦੋਂ ਕੋਈ ਸਰਪੰਚ ਬਣ ਜਾਂਦਾ ਹੈ, ਵਿਤਕਰਾ ਹੁੰਦਾ ਪਿੰਡ 'ਚ ਇੱਕ ਦੂਜੇ ਨਾਲ?
ਹਾਂ ਹਾਂਜੀ ਹਾਂ, ਵਿੱਚ ਲੈਂਦਾ ਜਦ ਤੱਕ ਸਾਨੂੰ ਮਿੱਠੇ ਬੱਚੇ ਹੁੰਦੇ ਨੇ, ਤੁਹਾਨੂੰ ਪਲਾਟ ਦੇ ਦਾਂਗੇ, ਤੁਹਾਡੇ ਮਕਾਨ ਵਾਲਾ ਸਾਨੂੰ ਦੱਸ ਕਿਹੜਾ ਮਕਾਨ ਦਾ। ਅੱਜ ਮੈਨੂੰ ਤਾਂ ਕੋਈ ਦਿੱਤਾ ਨਹੀਂ ਮਕਾਨ ਮਕਾਨ ਤੱਕ, ਕੁਛ ਜੀ ਨਹੀਂ ਮਿਲ ਸਾਨੂੰ, ਕੋਈ ਸਹੂਲਤ ਨਹੀਂ ਸਾਨੂੰ।
ਨਹੀਂ, ਫਿਰ ਮਤਲਬ ਕਿਹੜੀ ਫਿਰ ਆਊਗਾ ਕੌਣ?
ਸਾਨੂੰ ਤਾਂ ਐਡੀ ਸਰਕਾਰ ਦਾ ਸਾਡਾ ਸਰਪੰਚ ਕੰਨੀ ਸਾਡੇ ਉਮੀਦ ਹੈ ਕਿ ਅਸੀਂ ਵੀ ਸਾਨੂੰ ਸਰਪੰਚ ਦੇ ਕੁਛ।
ਫਿਰ ਉਮੀਦ ਕਿੱਥੋਂ ਹੈ ਵੀ ਕਿਹੜੀ ਸਰਕਾਰ ਆਊਗੀ?
ਮੈਂ ਤਾਂ ਰੱਬ ਤੇ ਉਮੀਦ ਆ, ਉਹ ਦਊਗਾ ਤਾਂ ਰੋਟੀਆਂ ਖਾਣ ਨੂੰ, ਭੁੱਖੇ ਮਰਦੇ ਨਹੀਂ।
ਆਪਣੀ ਮਿਹਨਤ ਕਰਕੇ ਕਮਾ ਰਹੇ ਹੋ।
ਮਿਹਨਤ ਕਰਦੇ ਹਾਂ ਜੀ, ਹਾਂ ਮਿਹਨਤ ਕਰ ਰਹੇ ਆ, ਜੋ ਮਿਲਦਾ ਖਾ ਲੈਂਦੇ ਆਪਣਾ ਰੁੱਖੀ ਮਿੱਸੀ ਰੋਟੀ।
ਹੂੰ। ਫਿਰ ਚੋਣਾਂ ਆ ਰਹੀਆਂ ਨੇ ਅੱਗੇ, ਫੇਰ ਆਉਣਗੇ ਲੀਡਰ।
ਆ ਫੇਰ ਸਾਨੂੰ ਮਿੱਠੇ ਪੋਚੇ ਕੋਈ ਦਾਰੂ ਦੇਊਗਾ ਜੀ, ਆ ਸਾਨੂੰ ਦੋ ਦਿਨ ਦਾਰੂ ਪਿਲਾ ਦੇ, ਫਿਰ ਕੀ ਕਰਨ ਦਾਰੂ ਪੀ ਕੇ ਸਾਰੀ ਉਮਰ ਐਸ ਵੜਦੇ ਨੇ ਇਹ। ਤੇ ਦੋ ਕੁ ਘੰਟੇ ਕਰਕੇ ਮਨੋਰੰਜਨ ਦਾ ਆਂਦਾ ਬੇਕਾਰ ਸਭ ਗੇਰ ਖੈਰ ਲੋਕਾਂ ਨੇ ਸੰਤਾਂ।
ਮਤਲਬ ਤੁਹਾਨੂੰ ਕੰਮ ਦੇਣਾ ਚਾਹੀਦਾ ਲੋਕਾਂ ਨੂੰ, ਜਿਹੜੀ ਕੋਈ ਸਮੱਸਿਆ ਉਹ ਸੁਣਨੀ ਚਾਹੀਦੀ ਹੈ।
ਕੰਮ ਦੇਣਾ ਚਾਹੀਦਾ ਹਾਂ ਜੀ ਹਾਂ। ਜਿਵੇਂ ਹੁਣ ਪਿਲਸਣ ਕਹਿੰਦੇ ਲਵਾ ਦਾਂਗੇ, ਪਚਵੰਜਾ ਸਾਲ ਦੀ ਸਭ ਲੱਗਣੀ ਜਾਂਦੀ ਆ ਪਿਲਸਣ, ਸੱਠ ਸਾਲ ਦਾ ਬੰਦਾ ਵੀ ਪਹੁੰਚਦਾ ਨਹੀਂ। ਪੁੱਛੋ ਹੁਣ ਪਹੁੰਚਦੇ ਨਹੀਂ, ਸੱਠ ਸਾਲ ਤੱਕ ਜਾਂਦਾ ਹੀ ਨਹੀਂ ਬਸ ਪੈਂਹਠ ਤੱਕ।
ਹੂੰ।
ਇਹਨਾਂ ਅਸੂਲ ਤੋੜਨੇ ਚਾਹੀਦੇ ਨੇ।
ਹੂੰ। ਤੇ ਪੱਚੀ ਸੌ ਹੋਊਗੀ ਪੰਦਰਾਂ ਸੌ ਤੋਂ?
ਮੈਨੂੰ ਨਹੀਂ ਪਤਾ ਹੋਈ ਜਾਂ ਕਿ ਮੈਨੂੰ ਕਿਹੜਾ ਲੱਗੀ ਆ। ਸਾਨੂੰ ਤਾਂ ਉਮੀਦ ਨਹੀਂ ਵੀ ਲੱਗੂਗੀ, ਨਹੀਂ ਲੱਗੂਗੀ, ਸਾਨੂੰ ਤਾਂ ਉਮੀਦ ਨਹੀਂ ਹੈਗੀ ਵੀ ਪੈਂਹਠ ਤੱਕ ਜਾਵਾਂਗੇ ਨਹੀਂ ਜਾਵਾਂਗੇ, ਕੋਈ ਉਮੀਦ ਨਹੀਂ ਮਿਲਦਾ।
ਨਹੀਂ, ਖੁਰਾਕਾਂ ਦਾ ਆਪਾਂ ਮੰਨਦੇ ਆਂ ਵੀ ਚਲੋ ਉਹੋ ਜਿਹੀਆਂ ਨਹੀਂ ਰਹੀਆਂ ਹੈਗਾ ਹੈਗੀਆਂ, ਤੇ ਲੋਕ ਹੁਣ ਕੰਮ ਕਾਰ ਵੀ ਨਹੀਂ ਕਰਦੇ ਹੈਗੇ ਖੇਤਾਂ 'ਚ।
ਕੰਮ ਅੱਜ ਤਾਂ ਬੁੱਲ ਕਰਦੇ ਕੰਮ, ਮੈਂ ਬੋਰੀਆਂ ਚੱਕ ਸੀਮਿੰਟ ਦੀਆਂ, ਜਿਹੜੇ ਮਰਜ਼ੀ ਕੰਮ ਕਰਦੇ, ਮਿਹਨਤ ਕਰਕੇ ਖਾਣੀ ਸਾਨੂੰ ਤਾਂ।
ਅੱਛਾ ਅੱਛਾ ਅੱਛਾ।
ਹਾਂਜੀ ਆ। ਹੋਰ
ਮਤਲਬ ਅੱਜ ਐਂ ਦੱਸੋ ਵੀ ਅੱਜ ਕੱਲ ਦਾ ਜਿਹੜਾ ਨੌਜਵਾਨ ਨੇ, ਆ ਕੋਲ ਵੀ ਖੜੇ ਨੇ, ਅੱਜ ਕੱਲ ਦੇ ਨੌਜਵਾਨ ਕਹਿੰਦੇ ਨੇ ਸਾਨੂੰ ਕੁਰਸੀ ਮਿਲ ਜੇ, ਕੰਮ ਕਰਨਾ ਪਸੰਦ ਕਿਉਂ ਨਹੀਂ ਕਰਦੇ?
ਮੈਂ ਕਹਿੰਦਾ ਗੈਲੇ ਕਰਦੇ ਨੇ ਸਾਰੇ ਨੌਜਵਾਨ ਨੂੰ ਕਿ ਨੌਕਰੀ ਦਿੰਦੇ ਨੇ, ਇਹ ਪੜ੍ਹੇ ਲਿਖੇ ਬੰਦੇ ਨੇ ਨਿਆਣੇ ਸਾਰੇ, ਇਹਨਾਂ ਨੂੰ ਕੋਈ ਪੁੱਛਦਾ ਵਿਚਾਰਿਆਂ ਨੂੰ? ਕੋਈ ਨਹੀਂ ਪੁੱਛਦਾ।
ਹਜੇ ਤੱਕ ਪੁੱਛਿਆ ਨਹੀਂ ਕਿਸੇ ਨੇ।
ਕੁਰਸੀ ਤੇ ਬਿਠਾ ਕੇ ਕਿਸ- ਕੋਈ ਨਹੀਂ ਖਵਾਉਂਦਾ ਜੀ।
ਤੁਹਾਡੇ ਪਿੰਡੋਂ ਨੌਕਰੀ ਮਿਲੀ ਹੈ ਕਿਸੇ ਨੂੰ?
ਪਤਾ ਨਹੀਂ ਮਿਲੀ ਹੈ ਕਿ ਨਹੀਂ ਮਿਲੀ, ਨਹੀਂ ਮਿਲੀ ਨਹੀਂ ਕਿਸੇ ਨੂੰ ਮਿਲਦਾ, ਇਹਦੇ ਨੌਕਰੀ ਨੌਕਰੀ ਮਿਲਦੀ।
ਹੁਣ ਤੱਕ ਤਾਂ ਨਹੀਂ ਮਿਲੀ ਜੀ, ਪਹਿਲਾਂ ਪਹਿਲਾਂ ਮਿਲ
ਨੌਕਰੀ ਤਾਂ ਉਮੀਦਾਂ ਟੁੱਟ ਗਈਆਂ ਲੋਕਾਂ ਦੀਆਂ, ਹੁਣ ਨੌਕਰੀ ਮਿਲਦੀ।
ਠੀਕ ਹੈ,
ਹਾਂਜੀ ਹਾਂ,
ਜਿਹੜੇ ਪਹਿਲਾਂ ਲੱਗ ਗਏ ਦੋ ਤਿੰਨ ਸਾਲ ਪਹਿਲਾਂ ਲੱਗ ਗਏ, ਦੋ ਤਿੰਨ ਸਾਲ ਪਹਿਲਾਂ ਉਹ ਲੱਗ ਗਏ, ਹੁਣ ਨਹੀਂ।
ਹਾਂਜੀ, ਠੀਕ ਹੈ।
ਹਾਂ
ਨਹੀਂ, ਹੁਣ ਨਵੀਂ ਸਰਕਾਰ ਵੀ ਆਈ ਸੀਗੀ, ਲੱਗਿਆ ਨਹੀਂ ਵੀ ਕੁਝ ਵੀ ਨਹੀਂ ਹੋਇਆ?
ਮਹਾਰਾਜ, ਦੇਖੋ ਮੇਰੀ ਗੱਲ ਸੁਣੋ ਜੀ, ਬੇਰੁਜ਼ਗਾਰੀ ਨਾਲ ਲੱਕ ਤੋੜਿਆ ਹੋਇਆ ਸਾਡਾ।
ਹਾਂ,
ਹੁਣ ਦਿਹਾੜੀ ਕਰਦੇ ਹਾਂ ਅਸੀਂ, ਦਿਹਾੜੀ ਖਾਂਦੇ ਹਾਂ, ਠੀਕ ਹੈ ਜੀ। ਹੋਰ ਤਾਂ ਸਾਡੇ ਅੱਲੇ ਪੱਲੇ ਉਹ ਵੀ ਜੇ ਮਿਲੇਗਾ ਤਾਂ।
ਉਹ ਵੀ ਮੈਨੂੰ ਲੱਗਦਾ ਕੰਮ ਕਾਰ ਘੱਟ ਹੀ ਮਿਲਦੇ ਨੇ।
ਹੁਣ ਦੋ ਦਿਨ ਵਿਹਲੇ ਸੀ, ਅੱਜ ਦਿਹਾੜੀ ਲਾ ਕੇ ਆਏ ਆ।
ਉਹ ਵੀ ਤਿੰਨ ਸੌ ਰੁਪਏ ਮਿਲਿਆ ਦਿਹਾੜੀ ਦਾ, ਘੱਟੋ ਤਿੰਨ ਸੌ ਰੁਪਈਆ।
ਹਾਂ, ਦੱਸੋ ਕੀ ਕਰੋਗੇ? ਤਿੰਨ ਸਾਢੇ ਤਿੰਨ ਸੌ ਰੁਪਏ ਦਿਹਾੜੀ ਬਣਦੀ ਹੈ।
ਉਹ ਕਾਹਤੋਂ?
ਬਸ ਹੁਣ ਕੀ ਕਰੀਏ ਜੇ ਕੰਮ ਨਾ ਕਰਮਾਂ ਚ ਪਹਿਲਾ ਨੰਬਰ ਦਿੰਦੇ ਨਹੀਂ ਸਾਨੂੰ, ਜਿੱਥੇ ਜਾਂਦੇ ਹਾਂ ਕੰਮ ਤੇ ਅਸੀਂ ਕੀ ਕਰਾਂਗੇ?
ਜਿੰਨਾ ਹੁਣ ਕੰਮ ਕਰਮਾਂ ਚ ਉਹ ਮਿਲਣਗੇ।
ਮਤਲਬ ਤੁਹਾਨੂੰ ਕਿਸੇ ਬੰਦੇ ਦੀ ਉਡੀਕ ਰਹਿੰਦੀ ਹੈ ਵੀ ਆਊਗਾ, ਕੰਮ ਤੇ ਲੈ ਕੇ ਜਾਊਗਾ ਤਾਂ ਪੈਸੇ ਆਉਣਗੇ ਜੇਬ 'ਚ,
ਹਾਂਜੀ, ਉਹੀ ਹੋਊਗਾ, ਲੈ ਕੇ ਆ ਜੀ ਕੋਈ ਲੈ ਕੇ ਜਾਓ ਤਾਂ ਹੀ ਆ ਜੀ, ਕੋਈ ਠੇਕੇਦਾਰ ਹੋਊਗਾ ਦਿਹਾੜੀ ਕਰਨ ਤੋਂ ਕੋਈ ਲੈ ਜੂ, ਜ਼ਿਮੀਂਦਾਰ ਲੈ ਜੂਗਾ, ਸਾਨੂੰ ਤਾਂ ਉਮੀਦ ਆ, ਹੋਰ ਉਹੀ ਖਾਵਾਂਗੇ ਰੋਟੀ।
ਹਾਂ, ਉਹੀ ਹੈ ਜੀ, ਜਿਵੇਂ ਹੁਣ ਠੇਕੇਦਾਰ ਆਊਗਾ।
ਸਾਡੇ ਕੋਲ ਨੌਕਰੀ ਕੋਈ ਜ਼ਮੀਨ ਆ ਕੋਈ।
ਫਿਰ ਗੁਜ਼ਾਰਾ ਹੋ ਜਾਂਦਾ ਮਤਲਬ।
ਗੁਜ਼ਾਰਾ ਕਿੱਥੇ ਹੁੰਦਾ ਜੀ?
ਗੁਜ਼ਾਰਾ ਹੁਣ ਤਿੰਨ ਸੌ ਚ ਗੁਜ਼ਾਰਾ ਕਿੱਥੇ ਹੋ ਜੂਗਾ? ਸਮਝ ਲਓ ਗੁਜ਼ਾਰਾ ਤਿੰਨ ਸੌ ਚ ਹੋ ਜੂਗਾ ਗੁਜ਼ਾਰਾ, ਤਿੰਨ ਸੌ ਕੁਝ ਵੀ ਨਹੀਂ ਬਣਦਾ।
ਇੱਕ ਕਹਿੰਦੇ ਵੀ ਪੋਸਤ ਦੀ ਖੇਤੀ ਦੀ ਗੱਲ navjotsidhu ਵੀ ਕਹਿੰਦੇ ਸੀ, ਡਾਕਟਰ ਧਰਮਵੀਰ ਵੀ ਗਾਂਧ- ਕਹਿੰਦੇ ਸੀ ਗਾਂਧੀ ਵੀ ਜੇ ਉਹ ਖੇਤੀ ਹੋ ਜਾਵੇ ਨੌਜਵਾਨ ਦੂਜੇ ਨਸ਼ਿਆਂ ਤੋਂ ਬਚ ਜਾਣਗੇ, ਟੀਕਿਆਂ ਵਗੈਰਾ ਤੋਂ। ਹੋਣੀ ਚਾਹੀਦੀ ਹੈ ਜਿਵੇਂ ਦੂਜੀਆਂ ਸਟੇਟਾਂ 'ਚ ਹੁੰਦੀ ਹੈ ਪੋਸਤ ਦੀ ਖੇਤੀ,
ਕਿਵੇਂ ਜੀ?
ਉਹ ਤਾਂ ਹੋਣੀ
ਭੁੱਕੀ ਫੀਮ ਦੀ।
ਭੁੱਕੀ ਦੀ ਭੁੱਕੀ ਦੀ ਕਾਹਨੂੰ ਹੋਰ ਖਾਣਗੇ ਨਸ਼ੇ ਲੋਕ।
ਉਹ ਤਾਂ ਹੋਣੀ ਚਾਹੀਦੀ ਹੈ ਜੀ। ਨਹੀਂ ਨਹੀਂ ਨਹੀਂ, ਉਹ ਦੂਏ ਮਾਰੂ ਨਸ਼ੇ ਖਤਮ ਹੋ ਜਾਣਗੇ ਉਹਦੇ ਨਾਲ।
ਉਹ ਕੋਈ ਨਹੀਂ ਨਸ਼ੇ ਹੁੰਦੇ ਖਤਮ, ਮਾਰੋ ਮੂਰੂ ਨਹੀਂ ਚੱਲੂ ਕੰਮ, ਉਹ ਮਰਜ਼ੀ ਕਰੀਆਂ ਸਰਕਾਰ, ਆਹੀ ਕੰਮ ਹੋਊਗਾ, ਚੱਲੂਗਾ।
ਚਿੱਟਾ ਚੁੱਟ ਨਹੀਂ ਨਹੀਂ, ਚਿੱਟਾ ਚੁੱਟੇ ਤੋਂ ਉਹ ਬਚਤ।
navjotsidhu ਕਾਹਤੋਂ ਕਹਿੰਦੇ ਨੇ ਫਿਰ?
ਸਾਨੂੰ ਨੀ ਪਤਾ ਕਾਹਤੇ ਕਹਿੰਦੇ ਨੇ, ਝੂਠ ਬੋਲਦੇ ਨੇ, ਕਦੇ ਬੋਲਦੇ ਨੇ ਉਹ ਹੋਰ ਝੂਠ ਮਾਰ ਬੋਲਦੇ ਨੇ।
ਅੱਛਾ, ਤੁਸੀਂ ਕੀ ਕਹਿੰਦੇ ਹੋ?
ਨਹੀਂ, ਉਹ ਤਾਂ ਪਤਾ ਕੀ ਗੱਲ ਹੈ ਜੀ, ਮਾਰੂ ਨਸ਼ੇ ਖਤਮ ਹੋ ਜਾਣਗੇ। ਉਹ ਤਾਂ ਜੇ ਲਾਗੂ ਹੋ ਜੇ, ਮਾਰੂ ਨਸ਼ੇ ਖਤਮ ਹੋ ਜਾਣ, ਜਿੱਦਾਂ ਚਿੱਟਾ ਹੋ ਗਿਆ, ਗੋਲੀਆਂ ਤੇ ਲੱਗਿਆ ਹੋਇਆ ਜੀ, ਉਹਦੇ ਉਹ ਤੋਂ ਬਚ ਜਾਣਗੇ ਲੋਕ।
ਠੀਕ ਹੈ,
ਸਭ ਤੋਂ ਜ਼ਿਆਦਾ ਮੌਤਾਂ ਕਾਹਦੇ ਨਾਲ ਹੋ ਰਹੀਆਂ ਨੇ? ਚਿੱਟੇ ਨਾਲ, ਗੋਲੀਆਂ ਖਾਣ ਨਾਲ।
ਸਿੰਥੈਟਿਕ ਡਰੱਗ ਨਾਲ ਹੋ ਰਹੀ ਹੈ।
ਹਾਂ, ਉਹਨਾਂ ਜ਼ਿਆਦਾ।
ਹੂੰ
ਉਹ ਤਾਂ ਲਾਉ ਕਰ ਦੇਣ ਤਾਂ ਵਧੀਆ ਗੱਲ ਹੈ ਜੀ।
ਬਿਲਕੁਲ, ਇਹਦੀ ਮੰਗ ਵੀ ਕਈ ਲੀਡਰ ਚੁੱਕਦੇ ਰਹੇ ਨੇ, ਪਰ ਦੂਜੇ ਤੁਹਾਡੇ ਨਾਲ ਲੱਗਦਾ ਰਾਜਸਥਾਨ ਪਟਿਆਲੇ ਦੇ ਉਧਰਲੇ ਏਰੀਏ 'ਚ ਪੈ ਜਾਂਦਾ, ਉਧਰ ਹੋ ਰਹੀ ਹੈ, ਇੱਥੇ ਕਰਵਾਉਂਦੇ ਨਹੀਂ, ਪਾਣੀ ਵੀ ਥੱਲੇ ਜਾ ਰਿਹਾ ਹੈ, ਫਿਰ ਕਾਰਨ ਕੀ ਹੈ?
ਬਹੁਤ ਬਹੁਤ ਲੀਡਰ। ਹਾਂਜੀ, ਕਾਰਨ ਹੁਣ ਇਹ ਤਾਂ ਸਰਕਾਰ ਦਾ ਹੀ ਹੈ ਜੀ, ਸਾਰਾ ਉਹ ਮੁੱਦਾ ਚੱਕਿਆ ਹੋਇਆ। ਹੁਣ ਰਾਜਸਥਾਨ 'ਚ ਵੀ ਤਾਂ ਉਹਨਾਂ ਦੇ ਲਾਇਸੈਂਸ ਬਣੇ ਹੋਏ ਆ।
ਜੀ
ਹੁਣ ਅਸੀਂ ਰਾਜਸਥਾਨ 'ਚ ਹੀ ਕੰਮ ਕਰਨ ਜਾਂਦੇ ਹਾਂ ਜੀ, ਉੱਧਰ ਵੀ ਤਾਂ ਲਾਇਸੈਂਸ ਬਣੇ ਹੋਏ ਆ।
ਤੁਸੀਂ ਕੀ ਕੰਮ ਕਰਦੇ ਹੋ ਉਧਰ?
ਮੈਂ ਫੋਰਮੈਨ ਹੀ ਕਰਦਾ ਜੀ ਕੰਮ ਮੈਂ ਤੇ।
ਠੀਕ ਠੀਕ ਠੀਕ
ਹੁਣ ਅਸੀਂ ਰਾਜਸਥਾਨ ਹੀ ਜਾਣਾ ਕੱਲ੍ਹ ਨੂੰ ਜੀ।
ਠੀਕ ਹੈ, ਉੱਧਰ ਸੱਸ ਬਣੇ ਨੇ।
ਹੁਣ ਉੱਧਰ ਖੇਤੀ ਆਮ ਹੁੰਦੀ, ਉੱਧਰ ਇਹ ਲਾਇਸੈਂਸ ਬਣਿਆ ਕਿਸੇ ਦਾ ਵਿੱਘੇ ਦਾ ਬਣਿਆ, ਕਿਸੇ ਦਾ ਜਿੰਨਾ ਮਤਲਬ ਕਿ ਫੀਮ ਨਿਕਲਣੀ ਆ ਸਰਕਾਰੀ ਕੋਟੇ ਜਮ੍ਹਾਂ ਹੁੰਦੀ ਹੈ, ਕਿਉਂਕਿ ਹਰੇਕ ਮੈਡੀਸਨ ਦੇ ਵਿੱਚ ਪੈਂਦੀ ਹੈ ਜੀ।
ਬਿਲਕੁਲ,
ਇਹ ਇਹ ਤਾਂ ਹੁਣ ਆਪਣੇ ਹੀ ਬੰਦ ਕਰਿਆ ਹੋਇਆ, ਬਾਕੀ ਉਹ ਰਾਜਸਥਾਨ 'ਚ ਕਿਉਂ ਹੋ ਰਹੀ ਹੈ ਖੇਤੀ? ਯੂਪੀ 'ਚ ਹੋ ਰਹੀ ਹੈ, ਕਈ ਸਟੇਟਾਂ ਇਹੋ ਜਿਹੀਆਂ ਨੇ ਜਿੱਥੇ ਇਹ ਖੇਤੀ ਹੋ ਰਹੀ ਹੈ। ਪੰਜਾਬ 'ਚ ਕਿਉਂ ਨਹੀਂ ਕਰਦੇ ਜੀ ਲਾਗੂ? ਪੰਜਾਬ ਆਪਣਾ ਖਤਮ ਹੀ ਨਸ਼ੇ ਨੇ ਕਰ ਰੱਖਿਆ, ਇਹ ਜਿਹੜਾ ਮਾਰੂ ਨਸ਼ੇ ਨੇ, ਹੋਰ ਤਾਂ ਕੋਈ ਨਸ਼ਾ ਹੀ ਮਾਰੂ ਨਸ਼ੇ ਤਾਂ ਇਹੀ ਨੇ ਨਾ, ਚਿੱਟਾ ਹੋ ਗਿਆ, ਗੋਲੀਆਂ ਹੋ ਗਈਆਂ, ਇਹਦੇ ਨਾਲ ਜ਼ਿਆਦਾ ਹੁਣ ਕਿੰਨੀਆਂ ਮੌਤਾਂ ਹੋ ਰਹੀਆਂ ਦੇਖ ਤੁਸੀਂ, ਤੁਹਾਨੂੰ ਵੀ ਪਤਾ ਹੀ ਹੈ।
ਧੰਨਵਾਦ। ਕੀ ਨਾਮ ਹੈ ਰਾਜੇ?
ਸਤਪਾਲ ਸਿੰਘ।
ਕਿੰਨਾ ਪੜ੍ਹੇ ਹੋਏ ਹੋ?
Plus two.
Plus two. ਅੱਗੇ ਕੋਈ ਪੇ- ਕਿਸੇ ਪੇਪਰ ਦੀ ਤਿਆਰੀ ਜਾਂ ਅੱਗੇ ਕੋਈ ਕਾਲਜ ਵਗੈਰਾ ਚ ਅੱਗੇ ਸਟੱਡੀ ਬਾਰੇ ਕੀ ਸੋਚਿਆ?
ਨਹੀਂ, ਅੱਗੇ ਪੁੱਛਦੇ ਹੀ ਨਹੀਂ ਕੋਈ ਆਪਾਂ ਨੂੰ, ਲੋੜ ਹੀ ਨਹੀਂ ਆ ਇਹ ਕੰਮ।
ਅੱਛਾ, ਨਹੀਂ ਕੁਝ ਆਪ ਵੀ ਸੋਚਿਆ ਹੁੰਦਾ ਹੈ, ਸਰਕਾਰਾਂ ਤੇ ਵੀ ਡਿਪੈਂਡ ਨਹੀਂ ਰਹਿਣਾ ਚਾਹੀਦਾ, ਵੀ ਕਰਨਾ ਕੀ ਹੈ ਅੱਗੇ ਲਾਈਫ 'ਚ।
ਲਾਈਫ ਚ ਪਹਿਲਾਂ ਲੱਗੇ ਤੇ I T I ਕਰੀ ਦੀ, ਉਦੋਂ ਬਾਅਦ ਦੋ ਸਾਲ ਕਰ ਕਰਕੇ ਪੂਰੀ ਹੋ ਗਈ।
ਕਾਹਦੀ ਕਰੀ ਸੀ?
ਇਲੈਕਟ੍ਰੀਸ਼ਨ ਦੀ।
ਅੱਛਾ, ਫਿਰ ਉਹਦਾ ਕੰਮ ਨਹੀਂ ਕਰਦੇ ਅੱਗੇ?
ਵਾਹ ਹੀ ਅੱਗੇ ਕਰੇ ਨਹੀਂ।
ਕੰਮ ਕਰਤਾ ਹੈਗਾ ਇਹਦਾ ਅੱਗੇ, ਜਿਵੇਂ ਆਪਾਂ ਕਿਸੇ ਇਲੈਕਟ੍ਰੀਸ਼ਨ ਨੂੰ ਸੱਦੀਏ, ਅੱਜ ਕਹਾਂਗੇ ਚਾਰ ਦਿਨਾਂ ਬਾਅਦ ਆਉਂਦਾ, ਉਹ ਕੰਮ ਕਰਤਾ ਹੈਗਾ।
ਹਾਂ ਹਾਂ, ਉਦੋਂ ਬਾਅਦ ਕਰ ਲਈ ਦੀ, ਉਹਦੇ ਬਾਅਦ ਵਾਹ ਜੀ ਨਹੀਂ ਕਰਿਆ, ਹੁਣ ਕਾਰਪੈਂਟਰ ਦਾ ਕੰਮ ਕਰ ਰਹੇ ਹਾਂ।
ਫਿਰ ਉਹ ਤੇ ਪਸੰਦ ਨਹੀਂ ਤੁਹਾਨੂੰ? ਠੀਕ ਹੈ, ਚਲੋ ਚੰਗੀ ਗੱਲ, ਚੰਗੀ ਗੱਲ।
ਹਾਂ।
ਤੇ ਅਖੀਰ ਦੇ ਵਿੱਚ ਅੰਕਲ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡੇ? ਨਾਲ ਹੋ ਗਈ ਸੀ ਹਨਾ? ਚਲੋ ਬਿਲਕੁਲ। ਤਾਂ
ਇਹਦਾ ਜੀ ਆਪ ਦੁਖੀ ਹੈ, ਇਹਦਾ ਆਪਰੇਸ਼ਨ ਢਿੱਡਾਂ ਦੇ ਆਪਰੇਸ਼ਨ ਹੋਇਆ ਮੇਰਾ, ਗਵਰਨਮੈਂਟ ਨੇ ਦਿੱਤੇ ਨੇ ਭੱਤਾ। ਪਰ ਦੇਖੋ ਚੱਕ ਢਿੱਡ ਦਾ ਬੰਦੇ ਦਾ ਆਹ ਲੱਤ ਆਪਰੇਸ਼ਨ, ਇਹਨੂੰ ਕੁਝ ਵੀ ਮਿਲਿਆ? ਜਿਹੜੇ ਕਹਿੰਦੇ ਡੇਢ ਪੰਜ ਲੱਖ ਲੱਗੂ ਦਊਗਾ, ਇਹਨੂੰ ਕੀ ਦਿੱਤਿਆ? ਆਹ ਤੁਹਾਨੂੰ ਕੁਛ ਵੀ ਮਿਲਿਆ?
ਉਹ ਕਾਰਡ ਬੰਦ ਹੋ ਗਿਆ ਜਿਹੜਾ ਆਯੁਸ਼ਮਾਨ ਕਾਰਡ।
ਉਹ ਸਹੂਲਤ ਵੀ ਨਹੀਂ ਮਿਲੀ ਹੈਗੀ।
ਪੁੱਛ ਕੇ ਮਿਲਿਆ, ਕਿੰਨਾ ਕੁ ਮਿਲਿਆ? ਪੰਜ ਲੱਖ ਇਹਨੇ ਇੱਕ ਲੱਖ ਰੁਪਈਆ ਐਡਾ ਢਿੱਡ
ਮੈਂ ਇੱਕ ਲੱਖ ਉਨੱਤੀ ਹਜ਼ਾਰ ਲਿਆ ਜੀ ਦਵਾਈ, ਉਹ ਵੀ ਦਵਾਈਆਂ ਤੋਂ।
ਤੁਹਾਡਾ ਲੱਗਿਆ ਇਲਾਜ ਤੇ ਕਿੰਨਾ ਲੱਗਿਆ ਸੀ ਤੁਹਾਡਾ?
ਇੱਥੇ ਤੱਕ ਹੀ ਬਣਿਆ।
ਇਲਾਜ ਤੇ ਲੱਗਿਆ ਕਿੰਨਾ ਸੀਗਾ?
ਦੋ ਲੱਖ।
ਦੋ ਲੱਖ। ਮਤਲਬ ਤੁ- ਕੁਛ ਕੁ ਮਦਦ ਦਿੱਤੀ ਹੈ ਤੁਹਾਨੂੰ, ਪੂਰੇ ਨਹੀਂ ਦਿੱਤੇ।
ਹਾਂ, ਇੱਕ ਲੱਖ ਉਨੱਤੀ ਹਜ਼ਾਰ ਲਿਆ।
ਠੀਕ ਹੈ। ਤੁਸੀਂ ਚਲੋ ਇਹ ਵੀ ਗੱਲ ਵਧੀਆ ਕਹੀ ਆ। ਹੁਣ ਸ- ਹਸਪਤਾਲਾਂ 'ਚ ਜਾਂਦੇ ਹੋ, ਪਹਿਲਾਂ ਵੀ ਜਾਂਦੇ ਸੀ ਸਰਕਾਰੀ ਹਸਪਤਾਲਾਂ 'ਚ, ਉੱਥੇ ਫਰਕ ਹੈਗਾ ਵੀ ਹੁਣ ਪੁੱਛਦੇ ਨੇ, ਕਹਿੰਦੇ ਵੀ ਡਰ ਹੈ ਮਾਨ ਸਰਕਾਰ ਦਾ, ਪੁੱਛਦੇ ਹੈਗੇ ਨੇ ਉੱਥੇ ਕਿ ਨਹੀਂ?
ਹਾਂਜੀ ਹਾਂਜੀ,
ਨਹੀਂ ਪੁੱਛਦੇ ਨਹੀਂ।
ਮਾਨ ਕਰਦਾ ਕਹਿੰਦੇ ਵੀ ਪੁੱਛਦਾ ਪੁੱਛ ਤਾਂ ਹੈਗੀ ਆ ਜੀ ਮਾੜੀ ਮੋਟੀ। ਹੁਣ ਜਿਹੜੇ ਉਹ ਕਹਿੰਦੇ ਨੇ ਕਹਿੰਦੇ ਨੇ ਪੰਜ ਲੱਖ ਦਵਾਂਗੇ ਭਲਾ, ਇਹ ਤਾਂ ਨਹੀਂ ਦੇ ਰਹੇ ਕੁਛ ਬੰਦੇ ਨੂੰ।
ਇਹ ਹੁਣੇ ਹੋਈ ਹਾਰਟ ਦਾ।
ਆਹ ਦੇਖੋ ਹਾਰਟ ਦਾ ਆਪਰੇਸ਼ਨ ਬੰਦੇ ਤੇ ਇੱਥੋਂ ਲੱਤ ਕੱਢ, ਇੱਥੋਂ ਵੀ ਕਹਿੰਦੀ ਉਹ ਕੱਢੀ ਆ, ਮਤਲਬ ਨਾੜ ਕੱਢ ਕੇ ਇੱਥੇ ਆਪਰੇਸ਼ਨ ਢਿੱਡ ਦਾ ਕਰਿਆ ਤਾਂ ਬੰਦੇ ਦਾ।
ਹਾਂ, ਮੈਂ ਸਮਝ ਗਈ।
ਦੱਸੋ ਇਹ ਕਿੰਨੇ ਕਿੱਡ ਇਹਨੂੰ ਦਿਖਾ ਦੇ, ਖੋਲ ਕੇ ਦਿਖਾ ਦੇ, ਸਾਰਾ ਕੁਝ ਦਿਖਾਊਗਾ।
ਮਤਲਬ ਇਹ ਤਾਂ ਫ੍ਰੀ ਵਾਲੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਵੀ ਸੋ- ਸਿਹਤ ਸਹੂਲਤਾਂ, ਐਜੂਕੇਸ਼ਨ ਤਾਂ ਫ੍ਰੀ ਹੋਣੀ ਚਾਹੀਦੀ ਆ।
ਹਾਂਜੀ ਹਾਂ, ਫ੍ਰੀ ਹੋਣੀ ਚਾਹੀਦੀ ਚੀਜ਼ਾਂ ਜੀ। ਹੁਣ ਡਾਕਟਰ ਡਾਕਟਰ ਲਿਖ ਕੇ ਭੇਜਦਾ ਪਰਚੀ, ਲਿਆਓ ਦੁਕਾਨਾਂ ਚੋਂ ਲੁੱਟੋ।
ਚੱਲ ਰਹਿਣ ਦੇ, ਠੰਡ।
ਧੰਨਵਾਦ। ਤਾਂ ਪਿੰਡ ਮਾਜਰੀ ਕਾਲੀਆਂ ਦੇ ਬਹੁਤ ਸਾਰੇ ਨੌਜਵਾਨ ਤੇ ਲੋਕ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਇਹਨਾਂ ਦੀਆਂ ਕੀ ਸਮੱਸਿਆਵਾਂ ਨੇ, ਇਹਨਾਂ ਨੇ ਬਹੁਤ ਸਾਰੇ ਵਿਚਾਰ ਵੀ ਰੱਖੇ ਨੇ, ਜਿਹੜੇ ਇਹਨਾਂ ਦੇ ਵਿਚਾਰ ਨੇ ਮੰਨਦੇ ਕਿ ਇਹ ਕੰਮ ਨਹੀਂ ਹੋਏ ਹੋਣੇ ਚਾਹੀਦੇ ਨੇ। ਬਹੁਤ ਸਾਰੀਆਂ ਜਿਹੜੀਆਂ ਇਹਨਾਂ ਤੋਂ ਇਹਨਾਂ ਨੂੰ ਉਮੀਦਾਂ ਵੀ ਨੇ, ਕਈਆਂ ਨੂੰ ਉਮੀਦਾਂ ਵੀ ਨਹੀਂ ਹੈਗੀਆਂ, ਕਈਆਂ ਨੂੰ ਉਮੀਦਾਂ ਵੀ ਹੈਗੀਆਂ ਨੇ ਕਿ ਸਰਕਾਰ ਦੇ ਵਿੱਚ ਕੋਈ ਨਾ ਕੋਈ ਇੱਦਾਂ ਦੀ ਗੱਲਬਾਤ ਹੋਏਗੀ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.